ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਪਹਿਲੀ ਯੂਰੀਆ ਦੇ ਨਾਲ, ਦੂਜੀ ਯੂਰੀਆ ਦੇ ਨਾਲ ਜਿਹੜੀ ਦਵਾਈ ਕਿਸਾਨ ਵੀਰ ਪਾ ਰਹੇ ਆ, ਉਹਦੇ ਵਿੱਚ ਜਿਹੜਾ ਖਾਸ ਧਿਆਨ ਦੇਣ ਯੋਗ ਗੱਲ ਇਹ ਹੈ, ਦੇਖੋ ਵੀ ਇਸ ਦੀ ਵਰਤੋਂ ਦਾ ਤਰੀਕਾ, ਵਰਤੋਂ ਕਦੋਂ ਕਰਨੀ ਹੁੰਦੀ ਹੈ, ਕਿੰਨੀ ਕਰਨੀ ਹੁੰਦੀ ਹੈ, ਉਹਦੇ ਬਾਰੇ ਵੀ ਆਪਾਂ ਸਮਾਂ ਆਉਣ 'ਤੇ ਜਦੋਂ ਜ਼ਰੂਰਤ ਹੋਊਗੀ ਜਾਣਕਾਰੀ ਸਾਂਝੀ ਕਰਾਂਗੇ। ਪਰ ਹੁਣ ਇਸ ਟਾਈਮ ਜਿਹੜੀ ਪਾ ਰਹੇ ਆ ਉਹਦੇ ਵਿੱਚ ਬੇਨਤੀ ਆ ਕਿ ਜੇ ਤੁਸੀਂ ਇਸ ਚੀਜ਼ ਨੂੰ ਵਰਤ ਰਹੇ ਆ ਤਾਂ ਸਭ ਤੋਂ ਵੱਧ ਤੁਸੀਂ ਜਿਹੜੇ ਤਰੀਕੇ ਵਰਤ ਰਹੇ ਆ ਨਾ, ਆਪਾਂ ਜਿਹੜੀ ਚੀਜ਼ ਆਪਾਂ ਖਾਣੀ ਆ, ਜਿਹਦੇ ਵਿੱਚ ਇਹ ਪਾਈ ਆ, ਆਪਾਂ ਉਹ ਖਾਣੀ ਆ, ਉਹਦੇ ਨਾਲ ਤਾਂ ਆਪਾਂ ਨੂੰ ਰੋਗ ਬਾਅਦ 'ਚੋਂ ਲੱਗਣਗੇ। ਪਰ ਜਿਹੜੇ ਤਰੀਕੇ ਆਪਾਂ ਹੁਣ ਪਾ ਰਹੇ ਆ ਉਹਦੇ ਨਾਲ ਆਪਾਂ ਸਿੱਧਾ ਸਿੱਧਾ ਭਿਆਨਕ ਬਿਮਾਰੀਆਂ ਨੂੰ ਸੱਦਾ ਦੇਵਾਂਗੇ। ਬੇਨਤੀ ਆ ਕਿ ਆਪਦੇ ਮਿੱਤਰ ਪਿਆਰਿਆਂ ਨਾਲ, ਆਪਦੇ ਦੋਸਤਾਂ ਮਿੱਤਰਾਂ, ਕਿਸਾਨਾਂ ਨਾਲ ਵੱਧ ਤੋਂ ਵੱਧ ਜਾਣਕਾਰੀ ਸਾਂਝੀ ਕਰਿਓ। ਹੈਲਥ ਨਾਲ ਜੁੜਿਆ ਵੀ ਵੱਡਾ ਮਸਲਾ ਇਹ, ਆਪਣੀ ਸਿਹਤ ਦੇ ਨਾਲ ਅਤੇ ਪਲੱਸ ਆਪਣੇ ਖਰਚੇ ਨਾਲ, ਪਲੱਸ ਆਪਣੇ ਵਾਤਾਵਰਨ ਨਾਲ, ਪਾਣੀ ਨਾਲ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਕਿ ਜਦੋਂ ਕਿਸਾਨ ਵੀਰ ਆਪਣੇ ਨਾਲ ਵੀ ਕਿਸਾਨ ਵੀਰ ਬੜੇ ਜੁੜੇ ਹੋਏ ਆ, ਬਹੁਤ ਸੁਹਿਰਦ, ਬਹੁਤ ਤਜਰਬੇਕਾਰ ਕਿਸਾਨ ਵੀਰ ਹੈ। ਕੁਝ ਕਿਸਾਨ ਵੀਰਾਂ ਨੂੰ ਪਤਾ ਨਹੀਂ ਹੁੰਦਾ, ਕੁਝ ਕਿਸਾਨ ਵੀਰ ਆ ਜਿਹੜੇ ਉਹ ਪਤਾ ਹੋਣ ਦੇ ਬਾਵਜੂਦ ਵੀ ਦਾਣੇਦਾਰ ਜਾਂ ਪਾਊਡਰ ਫਾਰਮ ਦੇ ਵਿੱਚ ਕੀਟਨਾਸ਼ਕ ਜਾਂ ਉੱਲੀਨਾਸ਼ਕ ਪਹਿਲੀ ਜਾਂ ਦੂਜੀ ਯੂਰੀਆ ਦੇ ਨਾਲ ਪਾਉਂਦੇ ਆ। ਕੁਝ ਕਿਸਾਨ ਵੀਰਾਂ ਨੂੰ ਤਾਂ ਦੁਕਾਨ ਵਾਲਿਆਂ ਵੱਲੋਂ ਆਪ ਦਿੱਤਾ ਜਾਂਦਾ ਕਿ ਤੁਸੀਂ ਆਹ ਮਿਲਾ ਕੇ ਵਿੱਚ ਪਾ ਦਿਓ। ਕੁਝ ਕਿਸਾਨ ਵੀਰ ਯੂਰੀਆ ਪਾਉਣ ਤੋਂ ਪਹਿਲਾਂ ਜਾਂਦੇ ਆ ਦੁਕਾਨ 'ਤੇ ਕਿ ਅਸੀਂ ਯੂਰੀਆ ਪਾਉਣੀ ਹੈ ਯਾਰ, ਕੁਛ ਨਾ ਕੁਛ ਦਿਓ ਵਿੱਚ ਪਾਈਏ। ਉਹਦੇ ਵਿੱਚ ਅਗਲੇ ਦਾ ਕੋਈ ਕਸੂਰ ਨਹੀਂ ਕਿ ਆਪਾਂ ਜਾ ਕੇ ਪੁੱਛਦੇ ਕਿ ਦੱਸੋ ਸਾਨੂੰ ਵਿੱਚ ਅਸੀਂ ਪਾਉਣਾ ਕੁਛ। ਤਾਂ ਕਿਸਾਨ ਵੀਰੋ ਦੇਖੋ, ਆਪਾਂ ਦੇਣੀ ਹੁੰਦੀ ਆ ਖਾਦ, ਨਾਈਟ੍ਰੋਜਨ ਦੇਣੀ, ਫਾਸਫੋਰਸ ਦੇਣੀ, ਪੋਟਾਸ਼ ਦੇਣੀ, ਜਿੰਕ ਦੇਣੀ, ਲੋਹਾ ਤੱਤ ਦੇਣਾ। ਜਿਹੜੀ ਚੀਜ਼ ਦੀ ਸਪਰੇਅ ਹੁੰਦੀ ਸਪਰੇਅ ਦਿਓ, ਜਿਹੜੀ ਚੀਜ਼ ਥੱਲੇ ਪੈਂਦੀ ਥੱਲੇ ਪਾਓ। ਪਰ ਜਿਹੜੇ ਆਪਾਂ ਹੁਣ ਕੀਟਨਾਸ਼ਕ ਦਾਣੇਦਾਰ ਜਾਂ ਪਾਊਡਰ ਫਾਰਮ ਦੇ ਵਿੱਚ ਉੱਲੀਨਾਸ਼ਕ, ਜ਼ਿਆਦਾਤਰ ਕਿਸਾਨ ਵੀਰ ਕਾਰਟਾਪ ਜਾਂ ਕਾਰਬਾਫਿਰੋਨ ਜਾਂ ਆਪਣਾ ਕਲੋਰਐਂਟਰਾਨਿਲੀਪ੍ਰੋਲ ਜਿਹੜੀ ਦਾਣੇਦਾਰ ਫਾਰਮ ਦੇ ਵਿੱਚ ਆਉਂਦੀ ਹੈ, ਅਤੇ ਜਾਂ ਕਾਰਬਨਡਾਈਜ਼ਮ ਪਲੱਸ ਮੈਨਕੋਜੋ 1263 ਆਉਂਦੀ ਹੈ, ਇਹ ਕਿਸਾਨ ਵੀਰ ਯੂਰੀਆ ਨਾਲ ਰਲਾ ਕੇ ਪਾ ਰਹੇ ਆ। ਅਤੇ ਇਹਦੇ ਵਿੱਚ ਕੀ ਹੈ ਕਿ ਇਹਦੇ ਨਾਲ ਜੀ ਸਾਡਾ ਫੋਟ, ਸਾਡਾ ਝੋਨਾ ਹਰਾ ਭਰਾ, ਕੋਈ ਬਿਮਾਰੀ ਨਹੀਂ ਨੇੜੇ, ਕੋਈ ਕੀੜਾ ਮਕੌੜਾ ਨਹੀਂ ਨੇੜੇ। ਬੇਨਤੀ ਇਹ ਹੈ ਕਿ ਆਪਾਂ ਦੇਖੋ, ਕਿਸਾਨ ਆ ਜਿਹੜਾ ਖੇਤਾਂ ਦਾ ਸਭ ਤੋਂ ਵੱਡਾ ਡਾਕਟਰ ਆ, ਇਹ ਆਪਾਂ ਗੱਲ ਕਹਿੰਦੇ ਹਾਂ, ਇਹ 'ਚ ਕੋਈ ਸ਼ੱਕ ਵੀ ਨਹੀਂ। ਲੰਬੇ ਸਮੇਂ ਤੋਂ ਆਪਾਂ ਖੇਤੀ ਕਰਦੇ ਆ ਰਹੇ ਹਾਂ, ਪੀੜ੍ਹੀ ਦਰ ਪੀੜ੍ਹੀ, ਪਰ ਆਪਣਾ ਤਜਰਬਾ ਉਹ ਕਿੱਥੇ ਗਿਆ ਜੇ ਆਪਾਂ ਯੂਰੀਆ ਦੇ ਨਾਲ ਹੀ ਪਹਿਲੀ ਖਾਦ ਤੋਂ, ਪਹਿਲੀ ਖੁਰਾਕ ਤੋਂ ਹੀ ਜੇ ਆਪਾਂ ਜਦੋਂ ਅਜੇ ਝੋਨਾ ਜਿਹੜਾ ਉਹ ਫੋਟ ਅਜੇ ਉਹਨੇ ਸ਼ੁਰੂ ਕਰਨੀ ਹੈ ਜਾਂ ਫੋਟ ਸ਼ੁਰੂ ਕਰ ਚੁੱਕਿਆ, ਬੱਚੇ ਤੋਂ ਜਵਾਨੀ ਦੇ ਵਿੱਚ ਜਿਹੜਾ ਪੈਰ ਧਰ ਰਿਹਾ ਅਤੇ ਆਪਾਂ ਉਹਨੂੰ ਹੁਣੇ ਦਵਾਈਆਂ ਖੁਰਾਕ ਦੇ ਨਾਲ ਦੇ ਰਹੇ ਹਾਂ ਰੂਟੀਨ ਦੇ ਵਿੱਚ, ਜਿਹਦੇ ਨਾਲ ਆਪਣਾ ਖਰਚਾ ਵੀ ਵੱਧਦਾ। ਅਤੇ ਦੂਸਰੀ ਗੱਲ, ਜ਼ਿਆਦਾਤਰ ਕਿਸਾਨ ਵੀਰਾਂ ਨੂੰ ਨੰਗੇ ਹੱਥਾਂ ਦੇ ਨਾਲ ਯੂਰੀਆ ਦੇ ਵਿੱਚ ਜਿਹੜੇ ਇਹ ਦਾਣੇਦਾਰ ਜ਼ਹਿਰ ਹੈ, ਪਾਊਡਰ ਫੋਰਮ ਦੇ ਵਿੱਚ ਜ਼ਹਿਰ ਹੈ, ਇਹਨਾਂ ਨੂੰ ਮਿਲਾ ਰਹੇ ਆ ਕੀਟਨਾਸ਼ਕ ਜਾਂ ਉੱਲੀਨਾਸ਼ਕ ਨੂੰ। ਇਹ ਸਭ ਤੋਂ ਵੱਡਾ ਜਿਹੜਾ ਖਤਰਨਾਕ ਟਰੈਂਡ ਹੈ। ਪਹਿਲਾਂ ਵੀ ਮੈਂ ਇੱਕ ਵਾਰ ਸਪੈਸ਼ਲ ਵੀਡੀਓ ਇਸ ਬਾਰੇ ਕੀਤੀ ਸੀ ਕਿ ਆਪਾਂ ਸਪਰੇਅ ਵੀ ਬੜੀ ਪ੍ਰੋਟੈਕਟਿਵ ਕਿੱਟ ਪਾ ਕੇ ਕਰਨੀ ਹੁੰਦੀ। ਚਲੋ ਆਪਾਂ ਕਰਦੇ ਹਾਂ, ਕਿਉਂਕਿ ਸਕਿੰਨ ਰਾਹੀਂ ਵੀ ਕੀਟਨਾਸ਼ਕ ਆਪਣੇ ਸਰੀਰ 'ਚ ਦਾਖਲ ਹੁੰਦੇ ਆ। ਜੇ ਆਪਣੇ ਕੋਈ ਹੱਥਾਂ 'ਤੇ ਕੱਟ ਲੱਗਿਆ, ਜੇ ਆਪਣੇ ਕੋਈ ਬਾਂਹ 'ਤੇ ਕੱਟ ਲੱਗਿਆ, ਥੋੜ੍ਹਾ ਬਹੁਤਾ ਵੀ ਵਿਆਈ ਹੈਗੀ ਆ ਕਿਤੇ ਪੈਰਾਂ ਦੇ ਵਿੱਚ, ਆਮ ਤੌਰ 'ਤੇ ਜਿਹੜੀ ਵੱਡੇ ਪੱਧਰ 'ਤੇ ਖੇਤੀ ਜੇ ਆਪਾਂ ਬਾਹਰਲੇ ਦੇਸ਼ਾਂ ਨੂੰ ਕਹਿ ਦਈਏ, ਉਹਨਾਂ ਦੀ ਆਪਾਂ ਕਈ ਵਾਰ ਰੀਸ ਵੀ ਕਰਦੇ ਹਾਂ, ਉਹ ਵੱਡੇ ਜਿਹੜੇ ਪੈਰਾਂ 'ਚ ਲੰਬੇ ਲੰਬੇ ਬੂਟ ਹੁੰਦੇ ਆ, ਹੱਥਾਂ 'ਤੇ ਦਸਤਾਨੇ ਹੁੰਦੇ ਆ, ਮੂੰਹ 'ਤੇ ਮਾਸਕ ਹੁੰਦੇ ਆ, ਫਿਰ ਆਪਾਂ ਵਰਤਦੇ ਹਾਂ। ਤੁਸੀਂ ਨੰਗੇ ਹੱਥਾਂ ਨਾਲ ਜਿਹੜੇ ਜ਼ਹਿਰ ਮਿਕਸ ਕਰ ਰਹੇ, ਫਿਰ ਆਪਾਂ ਸਿੰਪਲ ਪਾਣੀ ਨਾਲ ਕਈ ਵਾਰ ਧੋ ਰਹੇ ਨੇ, ਪੂਰੀ ਚੰਗੀ ਤਰ੍ਹਾਂ ਹੱਥਾਂ ਨੂੰ ਧੋਂਦੇ ਵੀ ਨਹੀਂ ਹੈ, ਲੱਤਾਂ ਬਾਹਾਂ ਨੂੰ। ਇਹਦੇ ਨਾਲ ਰੋਗਾਂ ਨੂੰ ਵੱਡਾ ਸੱਦਾ, ਕਿਉਂਕਿ ਖਾਦ ਖੁਰਾਕ ਦੇ ਵਿੱਚ ਜਿਹੜੇ ਅੰਸ਼ ਆਉਣੇ ਆ ਉਹ ਬਾਅਦ ਦੀ ਗੱਲ ਹੈ, ਪਹਿਲਾਂ ਆਪਾਂ ਸਿੱਧਾ ਸਿੱਧਾ ਜਿਹੜਾ ਹੈਗੇ ਆ ਇਹਨਾਂ ਦੇ ਟੱਚ 'ਚ ਆ ਰਹੇ ਹਾਂ। ਤਾਂ ਮੈਂ ਜਿੱਥੇ ਵੀ ਦੇਖਦਾ, ਖਾਸ ਤੌਰ 'ਤੇ ਜਦੋਂ ਕਿਤੇ ਫੀਲਡ ਵਿਜਿਟ ਕਰੀਦੀ ਆ, ਕਿਸਾਨ ਨੂੰ ਰੋਕੀਦਾ ਕਿ ਪਹਿਲੀ ਗੱਲ ਤਾਂ ਇਹ ਵਰਤੋ ਨਾ, ਜੇ ਤੁਸੀਂ ਵਰਤਣਾ ਤਾਂ ਇਹਨੂੰ ਘੱਟੋ ਘੱਟ ਵੀ ਆਪਦੇ ਹੱਥਾਂ 'ਤੇ ਕੋਈ ਦਸਤਾਨੇ, ਪੈਰਾਂ ਦੇ ਵਿੱਚ ਕੋਈ ਬੂਟ ਪਾ ਕੇ ਵਰਤੋ, ਤੁਹਾਡੀ ਕੋਈ ਬਿਮਾਰੀ ਨੂੰ ਆਪਾਂ ਸੱਦਾ ਦੇ ਰਹੇ ਹਾਂ। ਸੋ ਮੇਰੀਆਂ ਬੇਨਤੀਆਂ ਕਿ ਆਪਾਂ ਜੇ ਹੁਣੇ ਤੋਂ ਦਾਣੇਦਾਰ ਜ਼ਹਿਰ ਉੱਲੀਨਾਸ਼ਕ ਪਾਵਾਂਗੇ ਤਾਂ ਆਪਾਂ ਜਿਹੜੀ ਆਪਦੇ ਤਜਰਬੇ ਨਾਲ ਖੇਤੀ ਕਰਨੀ ਆ, ਉਹ ਆਪਣੀ ਜਿਹੜੀ ਹੈਗੀ ਤਜਰਬਾ ਉਹ ਆਪਣਾ ਕਿੱਥੇ ਹੈ? ਬਿਮਾਰੀ ਨੂੰ ਆਉਣ ਤੋਂ ਪਹਿਲਾਂ ਬਚਾਉਣਾ ਕਿਵੇਂ ਆ, ਆਪਾਂ ਖੇਤੀ ਖਰਚਾ ਆਪਦਾ ਸੀਮਤ ਕਿਵੇਂ ਕਰਨਾ, ਫਸਲ ਨੂੰ ਰੋਗਾਂ ਤੋਂ, ਕੀੜੇ ਮਕੌੜੇ ਤੋਂ ਬਚਾਉਣਾ ਕਿਵੇਂ ਆ, ਸੰਤੁਲਿਤ ਖਾਦਾਂ ਦੀ ਵਰਤੋਂ ਕਿਵੇਂ ਕਰਨੀ ਆ, ਤੱਤਾਂ ਦੀ ਸੰਤੁਲਿਤ ਸਪਰੇਅ ਕਿਵੇਂ ਕਰਨੀ ਆ, ਉਹ ਚੀਜ਼ਾਂ ਜਿਹੜੀਆਂ ਉਹ ਤਜਰਬੇ ਦੇ ਵਿੱਚ ਕਿਸਾਨ ਵੀਰੋ ਆਉਂਦੀਆਂ ਨੇ ਕਿ ਆਪਾਂ ਖੇਤੀ ਨੂੰ ਸੀਮਤ ਖਰਚਾ ਕਰਕੇ ਅਤੇ ਉਹਨੂੰ ਆਪਾਂ ਕਿਵੇਂ ਲਾਹੇਵੰਦ ਬਣਾ ਰਹੇ ਹਾਂ। ਤਾਂ ਜੇ ਆਪਾਂ ਇਹ ਵਾਧੂ ਖਰਚਾ, ਫਰਜ਼ ਕਰ ਲਓ ਕੋਈ 10 ਏਕੜ ਦੇ ਵਿੱਚ ਤੁਸੀਂ 4-4 5-500 ਦੀ ਦਵਾਈ ਪਾ ਰਹੇ ਆ, 5-7 ਹਜ਼ਾਰ ਦੀ ਦਵਾਈ ਬਿਨਾਂ ਜ਼ਰੂਰਤ ਤੋਂ ਆਪਾਂ ਦੋ ਵਾਰੀ ਪਾਈ, ਉਹਦੇ ਨਾਲ ਪਾਣੀ ਨਾਲ ਲੀਚ ਡਾਊਨ ਹੋਊ, ਹਵਾ ਦੇ ਵਿੱਚ ਅੰਸ਼ ਜਾਂਦੇ ਆ, ਆਪਣੇ ਸਰੀਰ 'ਚ ਅੰਸ਼ ਜਾਂਦੇ ਆ, ਉਹ ਜਿਹੜਾ ਹੈਗਾ ਵੱਖਰਾ ਆਪਣਾ ਨੁਕਸਾਨ ਹੁੰਦਾ। ਬੇਨਤੀ ਆ, ਝੋਨਾ ਕਾਲਾ ਸ਼ਾਹ ਕੋਈ ਬਹੁਤਾ ਫਾਇਦੇਮੰਦ ਨਹੀਂ ਹੁੰਦਾ, ਝੋਨੇ ਦਾ ਰੰਗ ਨੋਰਮਲ ਰਹਿਣਾ ਚਾਹੀਦਾ, ਤੱਤਾਂ ਵਾਲੀਆਂ ਸਪਰੇਆਂ ਕਰੋ, ਚੰਗਾ ਝਾੜ ਹੋਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।